ਜ਼ਿਲ੍ਹਾ ਵੈਦ ਮੰਡਲ ਹੁਸ਼ਿਆਰਪੁਰ ਵੱਲੋਂ ਨਾਂਗਿਆਨ ਦਾ ਡੇਰਾ ਸੱਚਖੰਡ ਡਾਂਡੀਆਂ ਵਿਖੇ ਹੋਏ ਸਮਾਗਮ ਦੌਰਾਨ ਸਰਪ੍ਰਸਤ ਵੈਦ ਜਸਵੀਰ ਸਿੰਘ ਸੌਂਦ, ਪ੍ਰਧਾਨ ਵੈਦ ਤਰਸੇਮ ਸਿੰਘ ਸੰਦਰ, ਵਾਈਸ ਕੈਸ਼ੀਅਰ ਵੈਦ ਭਗਵੰਤ ਸਿੰਘ ਮਾਹਿਲਪੁਰ, ਵੈਦ ਸਤੀਸ਼ ਕੁਮਾਰ ਗੜ੍ਹਸ਼ੰਕਰ, ਵੈਦ ਸੁਰਜੀਤ ਕੁਮਾਰ ਮਾਹਿਲਪੁਰ, ਵੈਦ ਅਮਨਦੀਪ ਸਿੰਘ ਮਾਹਿਲਪੁਰ, ਵੈਦ ਹਰੀਪਾਲ ਸਿੰਘ ਮਾਹਿਲਪੁਰ, ਵੈਦ ਐਸ ਐਸ ਗੁਰੂ, ਵੈਦ ਰੇਸ਼ਮ ਲਾਲ, ਵੈਦ ਸੋਮ ਪ੍ਰਕਾਸ਼, ਵੈਦ ਹੁਸਨ ਲਾਲ ਦੀ ਅਗਵਾਈ ਹੇਠ ਫਰੀ ਆਯੁਰਵੈਦਿਕ ਕੈਂਪ ਲਗਾਇਆ ਗਿਆ, ਜਿਸ ਵਿੱਚ ਚਾਰ ਸੌ ਪੰਜਾਹ ਦੇ ਕਰੀਬ ਮਰੀਜ਼ਾਂ ਦਾ ਚੈੱਕ ਅਪ ਕਰਕੇ ਉਹਨਾਂ ਨੂੰ ਫਰੀ ਦਵਾਈਆਂ ਦਿੱਤੀਆਂ ਗਈਆਂ। ਕੈਮਰਾਮੈਨ ਰੋਬਿਨ ਨਾਲ saanz news doaba ਲਈ ਜਸਵਿੰਦਰ ਸਿੰਘ ਹੀਰ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਡਾਡੀਆਂ ਵਿਖੇ ਸੰਤ ਬਾਬਾ ਹਰੀਦਾਸ ਦੇ ਡੇਰੇ ਤੇ ਅਸੀਂ ਜ਼ਿਲ੍ਹਾ ਵੈਦ ਮੰਡਲ ਡਿਸਟ੍ਰਿਕਟ ਹੁਸ਼ਿਆਰਪੁਰ ਵੱਲੋਂ ਫ੍ਰੀ ਮੈਡੀਕਲ ਕੈਂਪ ਲਗਾਇਆ ਹੈ, ਜਿਸ ਵਿੱਚ ਨਰੋਲ ਦੇਸੀ ਦਵਾਈਆਂ ਜੋ ਜੜੀਆਂ ਬੂਟੀਆਂ ਤੋਂ ਬਣੀਆਂ ਹੋਈਆਂ ਹਨ, ਉਹ ਅਸੀਂ ਦੇ ਰਹੇ ਹਾਂ, ਤਾਂ ਕਿ ਆਯੁਰਵੇਦ ਦਾ ਪ੍ਰਸਾਰ ਤੇ ਪ੍ਰਚਾਰ ਕੀਤਾ ਜਾਏ। ਉਹਦੇ ਸੰਬੰਧ ਦੇ ਵਿੱਚ ਸਾਡਾ ਮਰੀਜ਼ਾਂ ਨੂੰ ਵੀ ਤੇ ਹੋਰਨਾਂ ਨੂੰ ਸਭ ਨੂੰ ਇਹ ਕਹਿਣਾ ਹੈ, ਜ਼ਰੂਰੀ ਹੈ ਕਿ ਇਹ ਪੈਥੀ ਜਿਹੜੀ ਆ, ਇਹ ਕੁਦਰਤੀ ਪੈਥੀ ਆ। ਇਸ ਕਰਕੇ ਆਯੁਰਵੇਦ ਨੂੰ ਵਰਤਣਾ ਬਹੁਤ ਜ਼ਰੂਰੀ ਆ, ਕਿਉਂਕਿ ਸਾਡੀਆਂ ਆਮ ਚੀਜ਼ਾਂ ਜੋ ਅਸੀਂ ਘਰਾਂ 'ਚ ਵਰਤਦੇ ਹਾਂ, ਇਸ ਆਯੁਰਵੇਦ ਦੀ ਜੋ ਪੈਥੀ ਆ, ਇਹ ਆਪਣੀ ਰਸੋਈ ਤੋਂ ਸ਼ੁਰੂ ਹੀ ਹੋ ਜਾਂਦੀ ਹੈ ਤੇ ਬਾਕੀ ਦੁਕਾਨਾਂ ਤਾਈਂ, ਹੋਰ ਤਾਈਂ ਪਹੁੰਚ ਦੀ। ਜੋ ਸਾਡੇ ਕੋਲ ਮਿਰਚਾਂ, ਜੀਰਾ, ਧਨੀਆ, ਹਲਦੀ, ਲੂਣ, ਸੇਂਧਾ ਲੂਣ, ਸੋਚਰ ਲੂਣ, ਸੁੰਢ, ਹਰੜ ਦੇ ਆਂਵਲਾ, ਇਦਾਂ ਦੀਆਂ ਚੀਜ਼ਾਂ ਜਿਹੜੀਆਂ ਪਾ ਕੇ ਦਵਾਈਆਂ ਤਿਆਰ ਕੀਤੀਆਂ ਜਾਂਦੀਆਂ। ਇਸ ਕਰਕੇ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ। ਤੇ ਅੱਜ ਅਸੀਂ ਉਹੀ ਆਯੁਰਵੇਦ ਦੇ ਦਵਾਈਆਂ ਦਾ ਇੱਥੇ ਕੈਂਪ ਲਾਇਆ, ਜਿਹਦੇ ਵਿੱਚ ਇਸ ਵੇਲੇ ਅਸੀਂ ਘੱਟੋ ਘੱਟ ਤਿੰਨ ਸੌ ਮਰੀਜ਼ ਨੂੰ ਦੇਖ ਚੁੱਕੇ ਹਾਂ। ਬਾਕੀ ਹਾਲੇ ਮਰੀਜ਼ਾਂ ਦੀ ਲਾਈਨ ਲੱਗੀ, ਉਹ ਆ ਰਹੇ ਆ ਤੇ ਸ਼ਾਮ ਤਾਈਂ ਮੇਰਾ ਖਿਆਲ ਆ ਪੰਜ ਸਾਢੇ ਪੰਜ ਸੌ ਮਰੀਜ਼ ਅਸੀਂ ਦੇਖ ਲਵਾਂਗੇ ਤੇ ਉਹਨਾਂ ਨੂੰ ਫ੍ਰੀ ਦਵਾਈਆਂ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਸ਼੍ਰੀ ਧਨਵੰਤਰੀ, ਜੈ ਸ਼੍ਰੀ ਆਯੁਰਵੇਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਡਾਂਡੀਆਂ, ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਇੱਕ ਫ੍ਰੀ ਆਯੁਰਵੈਦਿਕ ਮੈਡੀਕਲ ਕੈਂਪ ਜ਼ਿਲ੍ਹਾ ਵੈਦ ਮੰਡਲ ਹੁਸ਼ਿਆਰਪੁਰ ਦੇ ਸਹਿਯੋਗ ਨਾਲ ਲਾ ਰਹੇ ਹਾਂ ਤੇ ਇਹ ਸਾਨੂੰ ਬਾਬਾ ਜਸਵਿੰਦਰ ਸਿੰਘ ਜੀ ਦੇ ਕਹਿਣ ਤੇ, ਉਹ ਸਾਡੇ ਵਾਈਸ ਪ੍ਰਧਾਨ ਵੀ ਹੈ ਜ਼ਿਲ੍ਹਾ ਵੈਦ ਮੰਡਲ ਦੇ ਤੇ ਮੈਂ ਪ੍ਰਧਾਨ ਹਾਂ, ਤੇ ਅਸੀਂ ਇਹ ਕੈਂਪ ਅੱਗੇ ਵੀ ਲਾਉਂਦੇ ਹੁੰਦੇ ਸੀ, ਪਰ ਦੋ ਸਾਲ ਵਿੱਚ ਮਿਸ ਕਰਨਾ ਪਿਆ। ਹੁਣ ਅਸੀਂ ਇਹ ਕੈਂਪ ਲਾਇਆ ਅੱਜ। ਕਾਫੀ ਮਤਲਬ ਦੁਨੀਆ ਜਿਹੜੀ ਹੈਗੀ ਹੈ, ਕੋਈ ਦਰਦਾਂ ਦੇ ਮਰੀਜ਼ ਆ, ਕੋਈ ਦਵਾਈਆਂ ਦੇ ਰਹੇ ਆ। ਅਸੀਂ ਜ਼ਿਲ੍ਹਾ ਵੈਦ ਮੰਡਲ ਹੁਸ਼ਿਆਰਪੁਰ ਵੱਲੋਂ ਘੱਟੋ ਘੱਟ ਸਾਲ ਦੇ ਵਿੱਚ ਕੋਈ ਪੈਂਤੀ ਚਾਲੀ ਕੈਂਪ ਲਾਉਂਦੇ ਆ ਔਰ ਦੁਨੀਆ ਨੂੰ ਆਯੁਰਵੈਦਿਕ ਦਾ ਹੀ ਪ੍ਰਚਾਰ ਔਰ ਪ੍ਰਸਾਰ ਕਰਦੇ ਆ, ਤਾਂ ਕਿ ਜਿਹੜਾ ਆਉਣ ਵਾਲਾ ਸਮਾਂ ਹੈ, ਇਹ ਆਯੁਰਵੈਦ ਦਾ ਹੈ। ਆਯੁਰਵੈਦ ਨਾਲ ਹੀ ਲੋਕ ਬਿਲਕੁਲ ਸਾਫ਼ ਹੋ ਰਹੇ ਆ। ਜਿੱਦਾਂ ਟੀਬੀ ਹੈ, ਕੈਂਸਰ ਹੈ, ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਲਾਇਲਾਜ ਬਿਮਾਰੀਆਂ ਸੀਗੀਆਂ, ਉਹਨਾਂ ਦੇ ਵੀ ਅਸੀਂ ਸਾਡੇ ਵੈਦ ਸਾਹਿਬਾਂ ਨਾਲ ਇਲਾਜ ਕਰਦੇ ਆ। ਇੱਕ ਮੈਂ ਹੋਰ ਵੀ ਦੱਸਦਾ ਕਿ ਕਰੋਨਾ ਆਇਆ, ਕਰੋਨਾ ਦੇ ਵੀ ਅਸੀਂ ਲੋਕਾਂ ਨੂੰ ਫ੍ਰੀ ਦਵਾਈਆਂ ਦਿੱਤੀਆਂ ਔਰ ਕਾਫੀ ਪੇਸ਼ੈਂਟ ਅਸੀਂ ਉਹਦੇ ਨਾਲ ਕਿਉਰ ਕੀਤੇ। ਹੁਣ ਵੀ ਸਾਡਾ ਜਿਹੜਾ ਮਿਸ਼ਨ ਆ, ਉਹ ਸਿਰਫ ਆਯੁਰਵੈਦਿਕ ਨੂੰ ਅੱਗੇ ਵਧਾਉਣਾ ਔਰ ਅੱਗੇ ਇਹਦਾ ਫੈਲਾਅ ਕਰਨਾ ਹੈ। ਮੇਰੀ ਸਰਕਾਰ ਅੱਗੇ ਵੀ ਇਹ ਬੇਨਤੀ ਹੈ ਕਿ ਉਹ ਸਾਡੇ ਜਿਹੜੇ ਵੈਦ ਪਿੰਡਾਂ 'ਚ ਬੈਠੇ ਆ, ਉਹਨਾਂ ਵੱਲ ਵੀ ਥੋੜਾ ਧਿਆਨ ਦੇਣ, ਤਾਂ ਕਿ ਉਹਨਾਂ ਨੂੰ ਕੋਈ ਵੈਦ ਦਾ ਹੀ ਸਰਟੀਫਿਕੇਟ ਦਿੱਤਾ ਜਾਵੇ, ਜੋ ਉਹ ਖੁੱਲ੍ਹ ਕੇ ਆਪਣਾ ਕੰਮ ਕਰ ਸਕਣ। ਜਿਹੜੀ ਵੈਦਾਂ ਵੈਦਾਂ ਦੀ ਇਹ ਪਰੰਪਰਾ ਚੱਲ ਰਹੀ ਹੈ, ਅੱਜ ਤੋਂ ਨਹੀਂ ਚੱਲ ਰਹੀ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਦਰਜ ਹੈ ਔਰ ਰਮਾਇਣ ਮਹਾਭਾਰਤ ਦੇ ਵਿੱਚ ਵੀ ਦਰਜ ਹੈ ਕਿ ਵੈਦਾਂ ਨੇ ਜਿਹੜੇ ਇਲਾਜ ਕੀਤੇ ਆ, ਉਹ ਮਰਦੇ ਬੰਦਿਆਂ ਨੂੰ ਵੀ ਬਚਾਇਆ। ਤੇ ਇਸ ਕਰਕੇ ਮੇਰੀ ਇਹੀ ਜ਼ਿਆਦਾ ਅਹ, ਮਤਲਬ ਮੰਗ ਹੈਗੀ ਆ ਤੇ ਮੈਂ ਆਪਣੇ ਵੈਦ ਸਾਹਿਬਾਨ ਨੂੰ ਵੀ ਇੱਕ ਬੇਨਤੀ ਕਰਨੀ ਚਾਹੁੰਦਾ ਉਹਦੇ ਵਿੱਚ, ਖਾਸ ਕਰਕੇ ਜਿਹੜੇ ਮੇਰੇ ਮੈਂਬਰ ਆ, ਉਹ ਜਿਹੜੀਆਂ ਆਹ ਨਸ਼ੇ ਵਿਰੁੱਧ ਮੁਹਿੰਮ ਚੱਲੀ ਆ, ਇਹਦੇ ਵਿੱਚ ਗਵਰਨਮੈਂਟ ਦਾ ਸਾਥ ਦੇਣ ਔਰ ਗਵਰਨਮੈਂਟ ਦੇ ਨਾਲ ਚੱਲ ਕੇ ਚੱਲਣ। ਜੋ ਵੀ ਅੰਗਰੇਜ਼ੀ ਦਵਾਈ ਵਰਤਦਾ ਤੇ ਅੰਗਰੇਜ਼ੀ ਦਵਾਈ ਨੂੰ ਬੰਦ ਕਰ ਦਿੱਤਾ। ਜੈ ਸ਼੍ਰੀ ਧਨਵੰਤਰੀ, ਜੈ ਸ਼੍ਰੀ ਆਦਿ।